ਸੀਐਮ ਸਾਹਿਬ, ਕਾਫੀ ਚੀਜ਼ਾਂ ਵਿਰੋਧੀਆਂ ਨੂੰ ਪਸੰਦ ਨਹੀਂ ਆਈਆਂ।
ਸੀਐਮ ਸਾਹਿਬ, ਜਿਹੜੀ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ,
ਬਾਜਵਾ ਸਾਹਿਬ ਵੀ ਜੋ ਤੁਸੀਂ ਬੋਲ ਰਹੇ ਸੀ ਹੈ ਨਹੀਂ ਸੀਗੇ, ਕਈ ਵਾਰੀ ਵਾਕਆਊਟ ਵੀ ਕੀਤਾ ਉਹਨਾਂ ਨੇ।
ਉਹੀ ਹੈ ਨਾ ਜੀ, ਫਿਰ ਉਹ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ, ਜਿਹੜਾ ਭਲਵਾਨ ਹਾਰਦਾ ਹੋਵੇ ਉਹ ਕੰਨਾਂ ਕੁੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਫਿਰ ਉਹਨਾਂ ਇੱਧਰ ਉੱਧਰ ਹੋਰ ਤਰੀਕੇ ਲੱਭਣ ਲੱਗ ਜਾਂਦਾ ਵੀ ਹਾਰ ਤਾਂ ਗਈ। ਸੋ ਜਾਂ ਤਾਂ ਬਹਿ ਕੇ ਸੁਣਿਆ ਕਰਨ, ਫਿਰ ਆਪਦੀ ਸੁਣਾ ਕੇ ਚੱਲ ਤੁਰ ਜਾਂਦੇ ਨੇ। ਕੋਈ ਕਦੇ ਕੋਈ ਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਹੇ ਹੈ, ਹੈਨਾ, ਤੇ ਕੋਈ ਕਹਿੰਦਾ ਵੀ ਸੀਚੇਵਾਲ ਦਾ ਨਾਂ ਕਿਉਂ ਉਹ 'ਚ ਲੈਂਦੇ ਹੋ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ, ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ, ਉਹ ਬੰਦਾ ਫੁੱਲ ਬੂਟੇ ਦਰਖਤ ਬਣ ਰਿਹਾ, ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ। ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ। ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ। ਅਸੀਂ ਤੁਹਾਡੇ ਕਿਸੇ ਪੋਲੀਟੀਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲੀਟੀਕਲ ਭਾਸ਼ਣ ਦੇਣਗੇ ਕੋਈ? ਹਾਂ, ਕੋਈ ਤੁਹਾਡਾ ਕੋਈ ਦਰਖਤਾਂ ਤੇ ਪਾਣੀ ਤੇ ਜਾਂ ਕੋਈ ਹੋਰ ਹੋਵੇ ਉਦੋਂ ਬੈਠ ਸਕਦੇ ਆ, ਉਹ ਸਪੈਸ਼ਲਿਸਟ ਹੈ।
ਪਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵੀ ਕਿਹਾ ਕਿ ਮੈਂ ਆਪਦੇ ਬਿਆਨ ਤੇ ਕਾਇਮ ਹੈ। ਸੀਚੇਵਾਲ ਸਾਹਿਬ ਤੇ ਉਹਨਾਂ ਨੂੰ ਇੰਨਾ ਇਤਰਾਜ਼ ਕਿਉਂ ਹੋਇਆ?
ਰਹਿਣ ਕਾਇਮ, ਉਹਨਾਂ ਦੇ ਬਿਆਨ ਨੂੰ ਸੁਣਦਾ ਕੌਣ?
ਸੀਐਮ ਸਾਹਿਬ, ਜਿਹੜਾ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ, ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਨਾਲ?
ਦੇਖੋ, ਇਹਦੇ ਨਾਲ ਪਤਾ ਲੱਗ ਜਾਊਗਾ। ਪਹਿਲਾਂ ਦੇਖੋ ਮਾਪੇ ਕਤਰਾਉਂਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦਾ ਹੈ, ਗੁਪਤ ਰੱਖਿਆ ਜਾਊਗਾ ਸਾਰਾ। ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ, ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ ਹਾਂ।
ਸੀਐਮ ਸਾਹਿਬ, ਕਾਫੀ ਚੀਜ਼ਾਂ ਵਿਰੋਧੀਆਂ ਨੂੰ ਪਸੰਦ ਨਹੀਂ ਆਈਆਂ।
ਸੀਐਮ ਸਾਹਿਬ, ਜਿਹੜੀ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ,
ਬਾਜਵਾ ਸਾਹਿਬ ਵੀ ਜੋ ਤੁਸੀਂ ਬੋਲ ਰਹੇ ਸੀ ਹੈ ਨਹੀਂ ਸੀਗੇ, ਕਈ ਵਾਰੀ ਵਾਕਆਊਟ ਵੀ ਕੀਤਾ ਉਹਨਾਂ ਨੇ।
ਉਹੀ ਹੈ ਨਾ ਜੀ, ਫਿਰ ਉਹ ਕੋਈ ਜਦੋਂ ਕੋਈ ਗੱਲ ਨਹੀਂ ਹੁੰਦੀ, ਜਿਹੜਾ ਭਲਵਾਨ ਹਾਰਦਾ ਹੋਵੇ ਉਹ ਕੰਨਾਂ ਕੁੰਨਾਂ ਤੇ ਦੰਦੀਆਂ ਵੱਢਣ ਲੱਗ ਜਾਂਦਾ, ਫਿਰ ਉਹਨਾਂ ਇੱਧਰ ਉੱਧਰ ਹੋਰ ਤਰੀਕੇ ਲੱਭਣ ਲੱਗ ਜਾਂਦਾ ਵੀ ਹਾਰ ਤਾਂ ਗਈ। ਸੋ ਜਾਂ ਤਾਂ ਬਹਿ ਕੇ ਸੁਣਿਆ ਕਰਨ, ਫਿਰ ਆਪਦੀ ਸੁਣਾ ਕੇ ਚੱਲ ਤੁਰ ਜਾਂਦੇ ਨੇ। ਕੋਈ ਕਦੇ ਕੋਈ ਸੀਚੇਵਾਲ ਸਾਹਿਬ ਦੀ ਡਿਗਰੀ ਮੰਗ ਰਹੇ ਹੈ, ਹੈਨਾ, ਤੇ ਕੋਈ ਕਹਿੰਦਾ ਵੀ ਸੀਚੇਵਾਲ ਦਾ ਨਾਂ ਕਿਉਂ ਉਹ 'ਚ ਲੈਂਦੇ ਹੋ। ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਹੈ, ਜੋ ਬੰਦਾ ਪਾਣੀ ਠੀਕ ਕਰ ਰਿਹਾ 99 ਤੋਂ, ਉਹ ਬੰਦਾ ਫੁੱਲ ਬੂਟੇ ਦਰਖਤ ਬਣ ਰਿਹਾ, ਤੇ ਅਸੀਂ ਕੋਈ ਉਹਨੂੰ ਰਾਜ ਸਭਾ ਮੈਂਬਰ ਬਣਨ ਤੋਂ ਬਾਅਦ ਤਾਂ ਨਹੀਂ ਉਹ ਕੰਮ ਕਰਨ ਲੱਗਿਆ ਨਾ। ਅਸੀਂ ਉਹਨੂੰ ਰਾਜ ਸਭਾ ਦੀ ਮੈਂਬਰੀ ਇਸ ਕਰਕੇ ਦਿੱਤੀ ਕਿ ਤੂੰ ਵਾਤਾਵਰਨ ਪ੍ਰੇਮੀ ਹੈ। ਅਸੀਂ ਕਦੇ ਉਹ ਤੋਂ ਪੋਲੀਟੀਕਲ ਰੈਲੀ 'ਚ ਭਾਸ਼ਣ ਨਹੀਂ ਦਵਾਇਆ। ਅਸੀਂ ਤੁਹਾਡੇ ਕਿਸੇ ਪੋਲੀਟੀਕਲ ਡਿਬੇਟ ਦੇ ਵਿੱਚ ਸੀਚੇਵਾਲ ਸਾਹਿਬ ਬੈਠੇ ਕਦੇ ਵੀ ਪੋਲੀਟੀਕਲ ਭਾਸ਼ਣ ਦੇਣਗੇ ਕੋਈ? ਹਾਂ, ਕੋਈ ਤੁਹਾਡਾ ਕੋਈ ਦਰਖਤਾਂ ਤੇ ਪਾਣੀ ਤੇ ਜਾਂ ਕੋਈ ਹੋਰ ਹੋਵੇ ਉਦੋਂ ਬੈਠ ਸਕਦੇ ਆ, ਉਹ ਸਪੈਸ਼ਲਿਸਟ ਹੈ।
ਪਰ ਪ੍ਰਤਾਪ ਸਿੰਘ ਬਾਜਵਾ ਨੇ ਅੱਜ ਵੀ ਕਿਹਾ ਕਿ ਮੈਂ ਆਪਦੇ ਬਿਆਨ ਤੇ ਕਾਇਮ ਹੈ। ਸੀਚੇਵਾਲ ਸਾਹਿਬ ਤੇ ਉਹਨਾਂ ਨੂੰ ਇੰਨਾ ਇਤਰਾਜ਼ ਕਿਉਂ ਹੋਇਆ?
ਰਹਿਣ ਕਾਇਮ, ਉਹਨਾਂ ਦੇ ਬਿਆਨ ਨੂੰ ਸੁਣਦਾ ਕੌਣ?
ਸੀਐਮ ਸਾਹਿਬ, ਜਿਹੜਾ ਡਰੱਗ ਸੈਂਸਸ ਕਰਾਉਣ ਜਾ ਰਹੇ ਹੋ, ਕਿੰਨਾ ਕੁ ਫਾਇਦਾ ਹੋਏਗਾ ਇਸ ਦੇ ਨਾਲ?
ਦੇਖੋ, ਇਹਦੇ ਨਾਲ ਪਤਾ ਲੱਗ ਜਾਊਗਾ। ਪਹਿਲਾਂ ਦੇਖੋ ਮਾਪੇ ਕਤਰਾਉਂਦੇ ਹੁੰਦੇ ਸੀਗੇ ਵੀ ਸਾਡਾ ਬੱਚਾ ਨਸ਼ਾ ਕਰਦਾ ਹੈ, ਗੁਪਤ ਰੱਖਿਆ ਜਾਊਗਾ ਸਾਰਾ। ਜੇ ਤੁਹਾਨੂੰ ਪਤਾ ਲੱਗ ਜੇ ਤਾਂ ਅਸੀਂ ਉਹਨੂੰ ਹੋਰ ਛੇਤੀ, ਹੋਰ ਜਲਦੀ ਤੇ ਹੋਰ ਮਾਈਕਰੋ ਲੈਵਲ ਤੇ ਅਸੀਂ ਉਸ ਬਿਮਾਰੀ ਨੂੰ ਫੜ ਸਕਦੇ।